ਇਹ ਆਪਣਾ ਘਰੋਂ ਨਿਕਲੀ ਜੀ ਸਕੂਟਰੀ ਲੈ ਕੇ ਤੇ ਮੇਰੇ ਮਾਤਾ ਨੂੰ ਵੀ ਲੈ ਕੇ ਨਿਕਲੀ। ਇੱਕ ਆਪਣਾ ਗੱਡੀ ਵਾਲਾ ਆਇਆ, ਓਵਰ ਕ੍ਰੋਸ ਕਰਦੇ ਸਾਰੀ ਮੇਰੀ ਸਿਸਟਰ ਤੇ ਮੇਰੀ ਮੰਮੀ ਨੂੰ ਉਡਾ ਕੇ ਚੱਲ ਗਿਆ ਜੀ। ਬੋਡੀ ਤਾਂ ਹਜੇ ਉੱਥੇ ਹੀ ਪਈ ਹੋਈ ਹੈ। ਬਾਕੀ ਇਹ ਇੱਕ ਵਾਰੀ ਆਪਣਾ ਜਿਹੜੇ ਸੱਟ ਮਾਰ ਕੇ ਗਏ, ਉਹਨਾਂ ਨੂੰ ਇੱਕ ਵਾਰੀ ਬੁਲਾਉਣ। ਹਾਂ, ਗੱਡੀ ਤੇ ਬੰਦੇ ਨੂੰ ਬੁਲਾਉਣ, then ਉਸ ਤੋਂ ਬਾਅਦ ਫਿਰ ਆਪਾਂ ਅੱਗੇ ਦੀ ਕਾਰਵਾਈ ਕਰਾਂਗੇ ਜੀ।
ਕਿਉਂ ਪੁਲਿਸ ਕਾਰ
ਇਹ ਲੜਕੀ ਐਕਟਿਵਾ ਤੇ ਆਪਣੀ ਮਦਰ ਨਾਲ ਜਾ ਰਹੀ ਸੀ ਤੇ ਪਿੱਛੋਂ ਇੱਕ ਮਹਿੰਦਰਾ ਪਿਕਅਪ ਆਈ ਹੈ, ਉਹ ਪਿੱਛੋਂ ਟੱਕਰ ਲੱਗੀ ਹੈ ਇਹਨੂੰ।
ਅਰੇ ਭਾਈ, ਕੀ ਨਾਮ ਹੈ?
ਮੇਰਾ ਨਾਮ ਅਰੁਣ ਹੈ ਸਰ।
ਇਹ ਜਿਹੜਾ ਹਾਦਸਾ ਹੋਇਆ, ਕੁੜੀ ਦਾ ਨਾਮ ਕੀ ਹੈ, ਉਮਰ ਕੀ ਹੈ ਤੇ ਕੀ ਕਰਦੀ ਸੀ ਤੇ ਹਾਦਸਾ ਹੋਇਆ ਕਿੱਦਾਂ?
ਸਿਵਾਨੀ, ਇਸ ਕੁੜੀ ਦਾ ਨਾਮ ਸਿਵਾਨੀ ਹੈ ਜੀ, 18 ਸਾਲ ਦੀ ਉਮਰ ਹੈ ਜੀ, ਮੇਰੀ ਸਿਸਟਰ ਜੀ ਇਹ।
ਹਾਦਸਾ ਕਿੱਦਾਂ ਹੋਇਆ ਇਹ, ਕੀ ਕਾਰਨ ਕੀ ਹੈ?
ਹਾਂ, ਇਹ ਆਪਣਾ ਘਰੋਂ ਨਿਕਲੀ ਜੀ ਸਕੂਟਰੀ ਲੈ ਕੇ ਤੇ ਮੇਰੇ ਮਾਤਾ ਨੂੰ ਵੀ ਲੈ ਕੇ ਨਿਕਲੀ, ਠੀਕ ਹੈ। ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਆਪਣਾ ਉੱਧਰ ਨਿਊ ਅਫਸਰ ਕਲੋਨੀ ਦੇ ਕੰਨੀ ਉੱਧਰ ਇੱਕ ਆਪਣਾ ਗੱਡੀ ਵਾਲਾ ਆਇਆ, ਓਵਰ ਕ੍ਰੋਸ ਕਰਦੇ ਸਾਰੀ ਮੇਰੀ ਸਿਸਟਰ ਤੇ ਮੇਰੀ ਮੰਮੀ ਨੂੰ ਉਡਾ ਕੇ ਚੱਲ ਗਿਆ ਜੀ, ਠੀਕ ਹੈ। ਜਦੋਂ ਤੱਕ ਉਹ ਬੰਦਾ ਉਰੇ ਤੱਕ ਨਹੀਂ ਆਊਗਾ, ਬਾਕੀ ਅੱਗੇ ਦਾ ਕੰਮ ਅੱਗੇ ਨਹੀਂ ਵਧੂਗਾ।
ਕੀ ਹਾਦਸਾ ਕਿੱਦਾਂ ਹੋਇਆ? ਕੀ ਤੇਜ਼ ਰਫ਼ਤਾਰ ਮੰਨਦੇ ਹੋ ਕਿ ਧੁੰਦ ਨਾ ਕਾਰਨ?
ਤੇਜ਼ ਰਫ਼ਤਾਰ ਜੀ, ਉਹ ਧੁੰਦ ਨਹੀਂ ਸੀਗੀ ਬਾਈ।
ਤੇਜ਼ ਰਫ਼ਤਾਰ ਕਾਰਨ ਹੋਇਆ।
ਹਾਂ, ਓਵਰ ਕ੍ਰੋਸ ਕੀਤਾ ਉਹਨੇ।
ਤੇ ਹੁਣ ਲਾ ਕੀ ਪੋਸਟਮਾਰਟਮ ਕਰਾਇਆ ਤੁਸੀਂ?
ਨਹੀਂ ਨਹੀਂ, ਬੋਡੀ ਤਾਂ ਹਜੇ ਉੱਥੇ ਹੀ ਪਈ ਹੋਈ ਹੈ। ਬਾਕੀ ਇਹ ਇੱਕ ਵਾਰੀ ਆਪਣਾ ਜਿਹੜੇ ਸੱਟ ਮਾਰ ਕੇ ਗਏ, ਉਹਨਾਂ ਨੂੰ ਇੱਕ ਵਾਰੀ ਬੁਲਾਉਣ, ਠੀਕ ਹੈ। ਹਾਂ, ਗੱਡੀ ਤੇ ਬੰਦੇ ਨੂੰ ਬੁਲਾਉਣ, then ਉਸ ਤੋਂ ਬਾਅਦ ਫਿਰ ਆਪਾਂ ਅੱਗੇ ਦੀ ਕਾਰਵਾਈ ਕਰਾਂਗੇ ਜੀ।
ਕਿਉਂ ਪੁਲਿਸ ਕਾਰਵਾਈ ਨਹੀਂ ਕਰ ਰਹੀ ਇਸ ਮਾਮਲੇ ਨੂੰ ਲੈ ਕੇ? ਭਾਜੀ, ਨਾ ਬੋਲੋ ਵਿੱਚ ਯਾਰ। ਪੁਲਿਸ ਕਾਰਵਾਈ ਨਹੀਂ ਕਰ ਰਹੀ?
ਭਾਜੀ, ਸਾਨੂੰ ਘੰਟਾ ਡੇਢ ਤੋਂ 2 ਕੁ ਘੰਟੇ ਹੋ ਗਏ ਨੇ ਤੇ ਉਹ ਕਹਿੰਦੇ ਕਿ ਹੁਣੇ ਹੁਣੇ ਆਉਣਗੇ ਤੇ ਹਜੇ 1-1.5 ਘੰਟਾ ਹੋ ਗਿਆ, ਹਜੇ ਤੱਕ ਆਏ ਨਹੀਂ ਜੀ। ਤੇ ਮੈਂ ਚਾਹੁੰਦਾ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਬੁਲਾਉਣ ਪਹਿਲਾਂ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ ਤੁਸੀਂ?
ਭਾਜੀ, ਬਸ ਇੱਕ ਵਾਰੀ ਉਹ ਪਹਿਲੇ ਆ ਜਾਣ, ਉਸ ਤੋਂ ਬਾਅਦ ਡਿਸੀਜ਼ਨ ਲੈਣੇ ਭਾਈ।
ਠੀਕ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਕਰਮਜੀਤ ਸਿੰਘ ਆ ਜੀ।
ਜਿਹੜਾ ਐਕਸੀਡੈਂਟ ਹੋਇਆ ਅੱਜ, ਕੀ ਕੀ ਦੇਖੇ?
ਇਹ ਐਕਸੀਡੈਂਟ ਸਰ, ਗੱਡੀ ਬਹੁਤ ਤੇਜ਼ ਸੀ, ਮਹਿੰਦਰਾ ਪਿਕਅਪ।
ਹਾਂਜੀ ਹਾਂਜੀ।
ਗੱਡੀ ਤੇਜ਼ ਸੀ, ਗੁੱਡੀ ਆਪਣੀ ਸਾਈਡ ਆ ਰਹੀ ਸੀ ਤੇ ਗੱਡੀ ਨੇ ਪਟਕਾ ਕੇ ਮਾਰਿਆ ਤੇ ਡਰਾਈਵਰ ਨੇ ਰੋਕਿਆ ਨਹੀਂ ਜੀ।
ਹਾਂਜੀ। ਹਾਂਜੀ। ਗੱਡੀ ਕੁੜੀ ਦੇ ਉੱਪਰ ਹੀ ਚੜ ਗਈ?
ਹਾਂ, ਇਹਦੇ ਪਹਿਲਾਂ ਨੀਚੇ ਗਿਰੀ ਹੈ, ਨੀਚੇ ਉਹਨੇ ਰੋਕੀ ਨਹੀਂ, ਸਿਰ ਲੱਗਿਆ ਤੇ ਲੱਗਣ ਕਰਕੇ ਇਹਦੀ ਗਰਦਨ ਤੇ ਉੱਪਰ ਨੂੰ ਲੰਘੀ ਹੈ ਗੱਡੀ।
ਗਰਦਨ ਦੇ ਉੱਪਰ ਚੜਾਤੀ ਗੱਡੀ?
ਹਾਂ, ਤੁਰਤ ਪੈਰ ਹੀ ਡੈੱਡ ਹੋ ਗਈ ਹੈ।
ਜੇ ਇਹ ਗੱਡੀ ਰੁਕ ਜਾਂਦੀ ਤਾਂ ਕੁੜੀ ਬਚ ਸਕਦੀ ਸੀ।
ਸ਼ਾਇਦ ਜੀ ਬਚ ਸਕਦੀ ਸੀ।
हाँ जी, क्या नाम है आपका?
ਭੂਮੀ ਨਾਮ ਹੈ।
जिसका accident हुआ है, कौन लगते हैं आपके?
ਉਹ ਮੇਰੇ ਬੂਆ ਲੱਗਦੇ ਆ।
ये क्या हुआ? मतलब बंदा बंदा तेज था, मतलब ड्राइविंग तेज थी बहुत ज़्यादा?
ਹਾਂਜੀ, ਉਹਨਾਂ ਦੀ ਜੋ ਨਾ ਡਰਾਈਵਿੰਗ ਕਾਫੀ ਤੇਜ਼ ਸੀ। ਸਾਡੀ ਬੂਆ ਜੋ ਨਾ ਹੌਲੀ ਹੌਲੀ ਆ ਰਹੇ ਸੀ ਤੇ ਉਹਨਾਂ ਨੇ ਸਾਹਮਣੇ ਤੋਂ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ ਤੇ ਐਂਬੂਲੈਂਸ ਵੀ ਲੇਟ ਆਈ ਹੈ। ਅਸੀਂ ਉਹਨਾਂ ਨੂੰ ਫੋਨ ਕੀਤਾ ਹੈ, ਉਹ ਵੀ ਲੇਟ ਆਈ ਹੈ।
कितनी लेट आई एम्बुलेंस?
ਉਹ ਅੱਧਾ ਘੰਟਾ ਤਾਂ ਆਈ ਨਹੀਂ ਐਂਬੂਲੈਂਸ ਦਾ।
ਜੇ ਐਂਬੂਲੈਂਸ ਜਲਦੀ ਆਂਦੀ ਤਾਂ ਬਚ ਸਕਦੇ ਸੀ।
ਕਮ ਸੇ ਕਮ 1% ਤਾਂ ਹੋ ਹੀ ਸਕਦਾ ਸੀ ਕਿ ਬਚ ਸਕਦੇ ਸੀ, ਬਟ ਜਬ ਐਂਬੂਲੈਂਸ ਹੀ ਲੇਟ ਹੈ ਤਾਂ ਅਸੀਂ ਕੀ ਕਰ ਸਕਦੇ ਹਾਂ ਫਿਰ?
ਤੇ ਗੱਡੀ ਮਾਰ ਕੇ ਭੱਜ ਗਈ ਹੈ?
ਹਾਂਜੀ, ਤੇ ਉਹਦਾ ਵੀ ਕੁਝ ਪਤਾ ਹਾਂਜੀ।
ਤੇ ਪੁਲਿਸ ਨੇ ਸੀਸੀਟੀਵੀ ਲਿਆ? ਲੈ ਲਿਆ। ਆ ਗਈ ਫੋਟੋ, ਗੱਡੀ ਦੀ ਫੋਟੋ ਆ ਗਈ।
ਹਾਂਜੀ ਸਰ, ਇਹ ਜਿਹੜਾ ਹਾਦਸਾ ਹੋਇਆ ਹੈ, 19 ਸਾਲ ਦੀ ਕੁੜੀ ਦੀ ਮੌਤ ਹੋਈ ਹੈ, ਹਾਦਸੇ ਦੇ ਕਾਰਨ ਕੀ ਹੈ?
ਇਹ ਲੜਕੀ ਐਕਟਿਵਾ ਤੇ ਆਪਣੀ ਮਦਰ ਨਾਲ ਜਾ ਰਹੀ ਸੀ ਤੇ ਪਿੱਛੋਂ ਇੱਕ ਮਹਿੰਦਰਾ ਪਿਕਅਪ ਆਈ ਹੈ, ਉਹ ਪਿੱਛੋਂ ਟੱਕਰ ਲੱਗੀ ਹੈ ਇਹਨੇ।
ਤੇ ਕੀ ਇਹ ਕੁਝ ਪਤਾ ਲੱਗਿਆ ਕਿੱਥੇ ਜਾ ਰਹੀ ਸੀ ਕੁੜੀ?
ਇਹ ਆਪਣੇ ਕੰਮ ਕਾਰ ਲਈ ਜਾ ਰਹੀ ਸੀ ਲੋਕਲੀ।
ਕਿੱਥੇ ਦੇ ਰਹਿਣ ਵਾਲੀ ਹੈ ਜੀ ਇਹ?
ਇਹ ਗਿਆਨ ਕਲੋਨੀ ਸੂਲਰ।
ਤੇ ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ?
ਪਰਚਾ ਦੇ ਰਹੇ ਹਾਂ ਜੀ ਇਹਨਾਂ ਦੇ, ਲੜਕੀ ਦੇ ਫਾਦਰ ਦੇ ਬਿਆਨ ਤੇ ਪਰਚਾ ਦੇ ਰਹੇ ਹਾਂ 304 ਏ ਚ।
ਕੁਝ ਜਾਣਕਾਰੀ ਆਈ ਹੈ ਕਿ ਕਾਰਨ ਕੀ, ਕਿ ਧੁੰਦ ਹੈ ਕਿ ਕੀ ਹੈ, ਕਿਸ ਕਾਰਨ ਹਾਦਸਾ ਹੋਇਆ?
ਇਹ ਧੁੰਦ ਤਾਂ ਉਸ ਟਾਈਮ ਹੈ ਨਹੀਂ ਸੀ, ਅੱਜ ਠੀਕ ਹੈ, ਤੇ ਤੇਜ਼ ਰਫ਼ਤਾਰ ਹੀ ਹੈ ਲੱਗਦੀ ਮੈਨੂੰ।
ਡਰਾਈਵਰ ਕਾਬੂ ਹੈ ਜੀ?
ਨਹੀਂ, ਹਜੇ ਨਹੀਂ, ਡਰਾਈਵਰ ਭੱਜ ਗਿਆ ਮੌਕੇ ਤੋਂ।
ਗੱਡੀ ਉੱਡੀ ਕੋਈ ਰਿਕਵਰੀ?
ਨਹੀਂ, ਅਜੇ ਕੋਈ ਨਹੀਂ।